ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਇੱਕ ਵੱਡਾ ਖੁਲਾਸਾ ਕਰਨਾ ਹੈ ਵੋਟਾਂ ਤੋਂ ਬਾਅਦ, ਇਸ ਕਰਕੇ ਇਹ ਵੀਡੀਓ ਬਣਾ ਰਿਹਾ। ਵੋਟਾਂ ਦੇ ਵਿੱਚ ਮੈਂ ਇਸ ਕਰਕੇ ਨਹੀਂ ਬਣਾਇਆ, ਅਗਲਾ ਆਖੂਗਾ ਯਾਰ ਉਹੀ ਆਰੋਪ ਲਾ ਰਿਹਾ, ਕਿਉਂਕਿ ਆਪਾਂ ਐਮਪੀ ਜਿਹੜੇ ਚੁਣਨੇ ਸੀ ਉਹ ਚੁਣ ਲਏ। ਐਮਪੀਆਂ ਦਾ ਕੰਮ ਹੁੰਦਾ ਹੈ ਮਤਲਬ ਕਿ ਆਪਦੇ ਸਟੇਟ ਦੇ ਮੁੱਦੇ ਚੁੱਕਣੇ। ਜਿਵੇਂ ਕਿ ਆਪਾਂ ਕੋਲਾ ਲੈਂਦੇ ਹਾਂ, ਕੋਲਾ ਜਿਹੜੇ ਸਟੇਟ 'ਚ ਕੋਲਾ ਪੈਦਾ ਹੁੰਦਾ ਰੱਖ ਲਾ, ਬਣਦਾ ਕੋਲਾ ਪੈਦਾ ਹੁੰਦਾ ਰੱਖ ਲਾ ਧਰਤੀ 'ਚੋਂ, ਉਹਦਾ ਹੱਕ ਪਹਿਲਾਂ ਉਸ ਸਟੇਟ ਦਾ ਹੁੰਦਾ, ਉਹ ਫ੍ਰੀ ਵਰਤਦਾ, ਅਤੇ ਜਿਹੜਾ ਉੱਥੋਂ ਕੋਲਾ ਵੱਧਦਾ ਉਹ ਦੂਜੇ ਸਟੇਟਾਂ ਨੂੰ ਵੇਚ ਸਕਦਾ। ਜਿਵੇਂ ਆਪਣੇ ਕੋਲੇ ਕੋਲਾ ਹੈ ਨਹੀਂ, ਆਪਾਂ ਬਿਜਲੀ ਬਣਾਉਣ ਖਾਤਰ ਕੋਲਾ ਮੁੱਲ ਲੈਂਦੇ ਹਾਂ। ਇਸੇ ਲੋਟ ਹੀ ਜਿਹੜਾ ਪਾਣੀ ਹੈ ਉਹ ਪੰਜਾਬ ਦਾ ਪਾਣੀ ਹੈ ਰਿਪੇਰੀਅਨ ਕਾਨੂੰਨ ਦੇ ਅਧੀਨ, ਕਿਉਂਕਿ ਪਾਣੀ ਜਿਹੜੇ ਢਾਈ ਦਰਿਆ ਉਹ ਪੰਜਾਬ ਵਿੱਚ ਦੀ ਚੜ੍ਹਦੇ, ਆਪਣੇ ਪੰਜਾਬ ਵਿੱਚ ਦੀ ਢਾਈ ਦਰਿਆ ਟੱਪਦੇ ਆ, ਉਹ ਪਹਿਲਾ ਹੱਕ ਆਪਣਾ ਹੈ। ਜਿਹੜਾ ਵੱਧਦਾ ਪਾਣੀ ਹੈ ਉਹ ਆਪਾਂ ਮੁੱਲ ਵੇਚ ਸਕਦੇ ਹਾਂ, ਠੀਕ ਹੈ ਜੀ। ਅਤੇ ਇਹ ਰੱਖ ਲਾ ਰਾਜਸਥਾਨ ਨੂੰ ਆਪਾਂ ਦੇ ਰਹੇ ਹਾਂ ਫ੍ਰੀ ਪਾਣੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਛਿਹੱਤਰ ਸਾਲ ਹੋ ਗਏ, ਅਤੇ ਦਿੱਲੀ ਨੂੰ ਦੇ ਰਹੇ ਹਾਂ, ਹਰਿਆਣੇ ਨੂੰ ਦੇ ਤਾ ਪਾਣੀ ਫ੍ਰੀ ਦਿੱਤਾ ਆ ਆਪਾਂ ਤਿੰਨ ਸਟੇਟਾਂ ਨੂੰ। ਅਤੇ ਛਿਹੱਤਰ ਤੋਂ ਲੈ ਕੇ ਹੁਣ ਤੱਕ ਦੇ ਪੰਜਾਬ ਦਾ ਕਰਜ਼ਾ ਲਹਿ ਸਕਦਾ ਜੇ ਆਪਾਂ ਉਦੋਂ ਤੋਂ ਪੈਸੇ ਲਾਗੇ ਤਾਂ ਪੰਜਾਬ ਸਿਰ ਜਿੰਨਾ ਕਰਜ਼ਾ ਉਹ ਲਹਿ ਸਕਦਾ, ਠੀਕ ਹੈ ਨਾ। ਅੱਜ ਤੱਕ ਕਿਸੇ ਵੀ ਐਮਪੀ ਨੇ ਇਹ ਮੁੱਦਾ ਨਹੀਂ ਚੁੱਕਿਆ। ਪਹਿਲਾ ਇੱਕ ਐਮਪੀ ਦੋ ਸਾਲਾਂ ਲਈ ਚੁਣਿਆ ਸੀ ਸਰਦਾਰ ਸਿਮਰਜੀਤ ਸਿੰਘ ਮਾਨ, ਉਹਨੇ ਮੁੱਦਾ ਚੁੱਕਿਆ ਸਿੱਖਾਂ, ਇੱਕ ਹੀ ਮੁੱਦਾ ਚੁੱਕਿਆ ਉਹਨੇ, ਉਹ ਚੁੱਕਿਆ ਵੀ ਸੁਪਰੀਮ ਕੋਰਟ ਦਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਇੱਕ ਵੀ ਸਿੱਖ ਚਿਹਰਾ ਸੁਪਰੀਮ ਕੋਰਟ ਦਾ ਜੱਜ ਨਹੀਂ ਬਣ ਸਕਿਆ, ਠੀਕ ਹੈ ਜੀ। ਇੱਕ ਵੀ ਅੱਜ ਤੱਕ ਸਿੱਖਾਂ ਦਾ ਰੱਖ ਲਾ ਸੁਪਰੀਮ ਕੋਰਟ ਦਾ ਜੱਜ ਨਹੀਂ ਬਣਿਆ, ਉਹਨੇ ਮੁੱਦਾ ਚੁੱਕਿਆ। ਅੱਜ ਤੱਕ ਕਿਸੇ ਇਹ ਜਿਹੇ ਮੁੱਦੇ ਨਹੀਂ ਚੁੱਕੇ, ਆਪਾਂ ਇਹ ਜਿਹੇ ਐਸ ਲੋਟ ਚੁਣਦੇ ਹੀ ਨਹੀਂ। ਰੱਖ ਲਾ ਸੰਗਰੂਰ ਦੇ ਵਿੱਚ ਮੀਤ ਹੇਅਰ ਰੱਖ ਲਾ ਇਲੈਕਸ਼ਨ ਲੜ ਰਿਹਾ ਅਤੇ ਉੱਥੇ ਰੱਖ ਲਾਭ ਸਿੰਘ ਉੱਗੋ ਕੋ ਉੱਗੇ ਉੱਗੂ ਤੋਂ ਇੱਕ ਪੱਤਰਕਾਰ ਨੇ ਪੁੱਛ ਲਿਆ, ਪ ਸਵਾਲ ਕੀਤਾ ਅਤੇ ਉਹਨੇ ਜਵਾਬ ਦਿੱਤਾ ਕਿ ਇੱਥੇ ਦੇਹ ਵਪਾਰ ਦਾ ਧੰਦਾ ਵੀ ਚੱਲ ਰਿਹਾ ਅਤੇ ਬੱਚਿਆਂ ਦੇ ਅੰਗਾਂ ਦੀ ਤਸਕਰੀ ਚੱਲ ਰਹੀ ਹੈ, ਠੀਕ ਹੈ ਜੀ। ਉਹਨੇ ਉਦੋਂ ਬਾਅਦ ਜਦੋਂ ਪੜਤਾਲ ਕੀਤੀ ਅਤੇ ਉਸ ਪੱਤਰਕਾਰ 'ਤੇ ਹੀ ਰੱਖ ਲਾ ਰੇਪ ਦਾ ਕੇਸ ਪੈ ਗਿਆ ਅਤੇ ਉਦੋਂ ਬਾਅਦ ਉਹਦੀ ਘਰ ਵਾਲੀ ਨਾਲ ਰੇਪ ਹੋਇਆ, ਠੀਕ ਹੈ ਜੀ। ਅਤੇ ਉਹਨੇ ਇਲਜ਼ਾਮ ਲਾਇਆ ਜੀ ਮੀਤ ਹੇਅਰ 'ਤੇ। ਵੀਡੀਓ ਦੇਖੋ।
ਪੰਜਾਬ ਦੇ ਵਿੱਚ ਇੱਕ ਅਜਿਹੀ ਖਬਰ ਹੋਈ, ਐਮਐਲਏ ਲਾਭ ਸਿੰਘ ਉਗੋਕੇ ਭਦੌੜ ਹਲਕੇ ਦੇ, ਉਹ ਇੱਕ ਤਪੇ ਦੇ ਪੱਤਰਕਾਰ ਨੂੰ ਦੱਸਦਾਗਾ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲਦਾਗਾ, ਬੱਚਿਆਂ ਦਾ ਜਿਹੜਾ ਹੈਗਾ ਅੰਗਾਂ ਦੀ ਜਿਹੜੀ ਉਹ ਹੁੰਦੀ ਆ ਤਸਕਰੀ ਹੁੰਦੀ ਆ।
ਤਸਕਰੀ ਹੁੰਦੀ ਆ।
ਉਦੋਂ ਬਾਅਦ ਉਸ ਐਮਐਲਏ ਉਹ ਗੱਲ ਤੋਂ ਪਾਸੇ ਹਟਦਾ, ਉਹ ਪੱਤਰਕਾਰ ਛਾਣਬੀਨ ਕਰਦਾਗਾ, ਛਾਣਬੀਨ ਦੇ ਵਿੱਚ ਉਦੋਂ ਬਾਅਦ ਉਹ ਪੱਤਰਕਾਰ ਦੇ ਉੱਤੇ ਹੀ ਰੇਪ ਦਾ ਪਰਚਾ ਪਾਇਆ ਜਾਂਦਾਗਾ, ਰੇਪ ਕੀਤਾ ਜਾਂਦਾ ਹੈਗਾ।
ਤੇ ਉਹਦੀ ਘਰ ਦੀ ਨਾਲ ਰੇਪ ਕੀਤਾ ਜਾਂਦਾ।
ਤੇ ਉਹਨੇ ਸਿੱਧਾ ਇਲਜ਼ਾਮ ਲਾਇਆ ਹੈਗਾ ਜਿਹੜੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਖੜੇ ਹੋਏ ਨੇ ਮੀਤ ਹੇਅਰ ਤੇ, ਤੇ ਸਾਰੀ ਸਰਕਾਰ ਚੁੱਪ ਆ, ਕੋਈ ਰਿਪੋਰਟ ਇਹਦੇ ਤੇ ਕੋਈ ਕੁਛ ਨਹੀਂ ਕਰ ਰਿਹਾ।
ਹੂੰ ਹੂੰ
ਹਾਂਜੀ, ਇਹ ਵੀਡੀਓ ਮੇਰੇ ਕੋਲੇ ਪਹਿਲਾਂ ਤੋਂ ਸੀ, ਇਲੈਕਸ਼ਨ ਹੋਣ ਤੋਂ ਪਹਿਲਾਂ। ਮੈਂ ਜਾਣ ਕੇ ਨਹੀਂ ਇਹ ਵੀਡੀਓ ਬਣਾਈ, ਕਿਉਂਕਿ ਮੈਨੂੰ ਐ ਸੀ ਜੇ ਵੀਡੀਓ ਆ ਗਈ ਆਖਣਗੇ ਜਾਣ ਕੇ ਊਂ ਦੋਸ਼ ਲਾ ਰਿਹਾ ਇਹ। ਹੁਣ ਤਾਂ ਇਲੈਕਸ਼ਨ ਹੋ ਗਏ, ਹੁਣ ਤਾਂ ਮੈਂ ਸਹੀ ਇਸ ਕਰਕੇ ਬਣਾ ਰਿਹਾ, ਹੁਣ ਤਾਂ ਤੁਹਾਨੂੰ ਯਕੀਨ ਆਉਣਾ ਚਾਹੀਦਾ ਹੈ। ਮੈਂ ਪਹਿਲਾਂ ਵੀ ਕਰ ਸਕਦਾ ਸੀ, ਇਹ ਵੋਟਾਂ 'ਤੇ ਪ੍ਰਭਾਵ ਪੈ ਸਕਦਾ, ਇਸ ਕਰਕੇ ਆਪਾਂ ਇਹ ਵੀਡੀਓ ਜਾਰੀ ਨਹੀਂ ਕੀਤੀ। ਅਤੇ ਇਹ ਇਹ ਬੰਦੇ ਰੱਖ ਲਾ, ਇਹ ਮੀਤ ਹੇਅਰ ਚੁਣਿਆ ਗਿਆ, ਇਹ ਮੁੱਦੇ ਚੱਕੂਗਾ ਪੰਜਾਬ ਦੇ? ਜਿਹੜਾ ਬੰਦੇ 'ਤੇ ਰੇਪ ਦਾ ਰੱਖ ਲਾ ਆਰੋਪ ਲੱਗ ਗਿਆ, ਉਹ ਪੰਜਾਬ ਦੇ ਮੁੱਦੇ ਕੀ ਚੱਕ ਸਕਦਾ? ਆਪਾਂ ਇਹ ਜੇ ਬੰ ਪਾਰਟੀ ਤੋਂ ਉੱਤੋਂ ਹੋ ਕੇ ਚੁਣਿਆ ਕਰੋ ਐਮ ਪੀ। ਚੱਲ ਐਮ ਐਲ ਏ ਤਾਂ ਪਤਾ ਪੰਜਾਬ ਦਾ ਯਾਰ, ਰੱਖ ਲਾ ਮੁੱਖ ਮੰਤਰੀ ਚੁਣਨਾ, ਆਪਾਂ ਐਮ ਐਲ ਏ ਉਸ ਲੋਟ ਚੁਣ ਲੈਂਦੇ ਹਾਂ, ਪਰ ਐਮ ਪੀ ਉਹ ਚੁਣਿਆ ਕਰੋ ਜਿਹੜੇ ਕਿ ਤੁਹਾਡੇ ਪੰਜਾਬ ਦੇ ਮੁੱਦੇ ਚੁੱਕਣ। ਜਿਵੇਂ ਪਾਣੀਆਂ ਦਾ ਮੁੱਦਾ ਹੈ, ਪਾਣੀਆਂ ਦੇ ਰੱਖ ਲਾ ਹੈਡਾਂ ਦਾ ਮੁੱਦਾ ਹੈ, ਜਿੰਨੇ ਵੀ ਹੈਡ ਹੈ ਪੰਜਾਬ ਦੇ ਰੱਖ ਰੱਖ ਲਾ ਡੈਮ ਹੈ, ਡੈਮ ਸੌਰੀ ਮੈਂ ਹੈਡ ਕਹੀ ਜਾਂਦਾ ਸੀ, ਜਿੰਨੇ ਵੀ ਡੈਮ ਹੈ ਉਹ ਸਾਰਾ ਇੰਚਾਰਜ ਰੱਖ ਲਾ ਹਿਮਾਚਲ ਪ੍ਰਦੇਸ਼ ਨੂੰ ਦੇਤਾ। ਹੁਣ ਜਿਹੜਾ ਚੰਡੀਗੜ੍ਹ ਹੈ, ਹੁਣ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੈਜੋਰਟੀ 'ਚ ਆ ਗਿਆ, ਪੂਰੀ ਪੂਰੀ ਮੈਜੋਰਟੀ 'ਚ, ਅਤੇ ਅੱਸੀ ਪਰਸੈਂਟ ਰੱਖ ਲਾ ਉਹਨੂੰ ਚੰਡੀਗੜ੍ਹ ਉਹ ਰੱਖ ਲਾ ਹਿਮਾ ਹਿਮਾਚਲ ਅਤੇ ਹਰਿਆਣੇ ਦੇ ਲੋਕਾਂ ਨੂੰ ਦਿੱਤਾ ਜਾਊਗਾ। ਮੰਨ ਕੇ ਚੱਲ ਬਾਹਰਲੇ ਲੋਕਾਂ ਨੂੰ ਨੌਕਰੀ ਲੈ ਸਕਦੇ ਅੱਸੀ ਪਰਸੈਂਟ, ਵੀਹ ਪਰਸੈਂਟ ਪੰਜਾਬ ਕੋਲੇ ਰਹਿ ਜੂਗਾ ਅਤੇ ਵੀਹ ਪਰਸੈਂਟ ਪੰਜਾਬ ਦੇ ਲੋਕ ਨੌਕਰੀ ਲੈ ਸਕਦੇ ਆ, ਅੱਸੀ ਪਰਸੈਂਟ ਉਹਨੂੰ ਯੂਨਿਟੀ ਡਿਊਟੀ ਬਣਾ ਦੇਣਗੇ, ਉਹਨੂੰ ਯੂਨਿਟੀ ਡਿਊਟੀ ਪਤਾ ਨਹੀਂ ਐਂ ਜੇ ਕੁਛ ਕਹਿੰਦੇ ਆ, ਉਹ ਬਣਾ ਦੇਣਗੇ। ਅਤੇ ਉਦੋਂ ਬਾਅਦ ਆਪਾਂ ਕੁਛ ਨਹੀਂ ਕਰ ਸਕਦੇ, ਚੰਡੀਗੜ੍ਹ ਵੀ ਆਪਦੇ ਹੱਥ ਚੋਂ ਨਿਕਲ ਜੂਗਾ। ਡੈਮਾਂ ਦਾ ਹੱਥ, ਡੈਮ ਤਾਂ ਨਿਕਲ ਹੀ ਗਏ ਆਪਣੇ ਹੱਥਾਂ ਚੋਂ, ਉਹ ਹਿਮਾਚਲ ਨੂੰ ਫੜਾਤਾ, ਠੀਕ ਹੈ ਨਾ ਸਾਰਾ ਕੁਛ। ਅੱਜ ਇਹ ਤਾਂ ਦਿਖਾਉਣ ਦਾ ਸੀ ਕਿਉਂਕਿ ਹੁਣ ਤੱਕ ਕੋਈ ਕਿਸੇ 'ਤੇ ਪ੍ਰਭਾਵ ਨਹੀਂ ਪੈ ਸਕਦਾ, ਨਾ ਮੈਂ ਆ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਬਣਾਉਣੀ ਹੁੰਦੀ ਪਹਿਲਾਂ ਵੀਡੀਓ ਬਣਾ ਦਿੰਦਾ, ਇਸ ਕਰਕੇ ਮੈਂ ਅੱਜ ਬਣਾਈ ਹੈ। ਧੰਨਵਾਦ, ਸਤਿ ਸ੍ਰੀ ਅਕਾਲ।